ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਦੀ ਪੁਸਤਕ ਦਾ ਨੌਵਾਂ ਸੈੱਟ ਕਰਦੇ ਹਾਂ। ਉਹਦਾ ਆਖਰੀ ਪੈਰਾ ਬੇਟਾ ਕਰਨ ਲੱਗੇ ਹਾਂ। ਤਾਂ ਕਹਿੰਦਾ, ਕੀੜੀਆਂ ਨੂੰ ਦੁਨੀਆ ਦੇ ਸਭ ਤੋਂ ਜੋਸ਼ੀਲੇ ਕੀੜਿਆਂ ਵਿੱਚੋਂ ਇੱਕ ਮੰਨਿਆ ਗਿਆ ਹੈ। ਕੀੜਿਆਂ ਵਿੱਚੋਂ ਜਾਂ ਕੀਟਾਂ ਦੇ ਵਿੱਚੋਂ, ਠੀਕ ਹੈ ਬੇਟਾ। ਉਹਨਾਂ ਨੂੰ ਅਣਥੱਕ, ਮਦਦਗਾਰ ਅਤੇ ਵਫਾਦਾਰ ਕਾਮੇ ਮੰਨਿਆ ਜਾਂਦਾ ਹੈ। ਕਿਹਨਾਂ ਨੂੰ? ਕੀੜੀਆਂ ਨੂੰ, ਠੀਕ ਹੈ। ਭਾਰਤ ਦੇ ਕੁਝ ਹਿੱਸਿਆਂ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਜੇ ਕੋਈ ਕੀੜੀਆਂ ਨੂੰ ਭੋਜਨ ਦਿੰਦਾ ਹੈ ਤਾਂ ਉਹ ਖੁਸ਼ਹਾਲ ਹੋ ਜਾਂਦਾ ਹੈ। ਠੀਕ ਹੈ ਬੇਟਾ। ਤਾਂ ਬੇਟਾ ਇਹ ਇਹ ਤਾਂ ਆਪਾਂ ਨੂੰ ਪਤਾ, ਆਪਾਂ ਪਹਿਲਾਂ ਵੀ ਗੱਲ ਕਰਦੇ ਪਏ ਹਾਂ ਵੀ ਸਾਰਾ ਕੁਝ ਕੁਦਰਤ ਹੈ। ਕੁਦਰਤ ਦੇ ਵਿੱਚ ਅਸੀਂ ਜੋ ਵੀ ਬੀਜ ਪਾਉਂਦੇ ਹਾਂ, ਉਹ ਕੁਦਰਤ ਸਾਨੂੰ ਵਾਪਸ ਮੋੜਦੀ ਹੈ। ਅਸੀਂ ਦੂਜਿਆਂ ਨੂੰ ਜੋ ਕੁਛ ਵੀ ਦਿੰਦੇ ਹਾਂ, ਉਹਦਾ ਸਾਨੂੰ ਲਾਭ ਮਿਲਦਾ। ਠੀਕ ਹੈ। ਇਹੀ ਗੱਲ ਇੱਥੇ ਉਹ ਦੱਸ ਰਿਹਾ ਹੈ ਵੀ ਜਿਹੜਾ ਕਹਿੰਦਾ ਉਹਨਾਂ ਨੂੰ ਭੋਜਨ ਦਿੰਦਾ, ਉਹ ਖੁਸ਼ਹਾਲ ਹੋ ਜਾਂਦਾ, ਵਧੀਆ ਹੋ ਜਾਂਦਾ। ਅੱਗੇ ਕਹਿੰਦਾ ਪਿਆ, ਕੁਝ ਲੋਕ ਸਵੇਰੇ ਕੀੜੀਆਂ ਦੀਆਂ ਬਸਤੀਆਂ ਵਿੱਚ ਉਹਨਾਂ ਦੀ ਪੂਜਾ ਕਰਨ ਜਾਂਦੇ ਹਨ। ਠੀਕ ਹੈ। ਕੁਝ ਲੋਕ ਇਹੋ ਜਿਹੇ ਵੀ ਹੈ ਜਿਹੜੇ ਉਹਨਾਂ ਦੀ ਪੂਜਾ ਕਰਦੇ। ਉਹ ਨੇੜੇ ਹੀ ਖੰਡ ਰੱਖਦੇ ਹਨ, ਜਿਸ ਨੂੰ ਦਾਨ ਦਾ ਕੰਮ ਮੰਨਿਆ ਜਾਂਦਾ ਹੈ। ਠੀਕ ਹੈ ਬੇਟਾ। ਅੱਗੇ ਕਹਿੰਦਾ, ਜੇ ਹੈ ਜੋ ਉਹਨਾਂ ਦੇ ਦਿਨ ਖੁਸ਼ਕਿਸਮਤ ਬਣਾ ਦੇਵੇਗਾ। ਤਾਂ ਇਹਨੂੰ ਦਾਨ ਸਮਝਦੇ ਆ ਵੀ ਉਹ ਕਹਿੰਦੇ ਉਹ ਕੰਮ ਆ ਜਿਹੜਾ ਸਾਨੂੰ ਖੁਸ਼ਕਿਸਮਤ ਬਣਾ ਦੂਗਾ ਦਿਨ ਨੂੰ। ਠੀਕ ਹੈ। ਅੱਗੇ, ਮੂਲ ਅਮਰੀਕੀਆਂ ਦਾ ਮੰਨਣਾ ਹੈ ਕਿ ਮਨੁੱਖਾਂ ਨੇ ਕੀੜੀਆਂ ਤੋਂ ਬਹੁਤ ਕੁਝ ਸਿੱਖਿਆ। ਮੂਲ ਅਮਰੀਕੀਆਂ ਦਾ, ਠੀਕ ਹੈ, ਜਿਹੜੇ ਅਮਰੀਕਾ ਦੇ ਮੂਲ ਨਿਵਾਸੀ ਹੈ, ਉਹਨਾਂ ਨੇ ਸਿੱਖਿਆ ਕਿ ਗਰਮੀਆਂ ਵਿੱਚ ਭੋਜਨ ਕਿਵੇਂ ਸਟੋਰ ਕਰਨਾ ਹੈ ਤਾਂ ਜੋ ਸਰਦੀਆਂ ਵਿੱਚ ਖਾ ਸਕੀਏ। ਤਾਂ ਕਹਿੰਦਾ ਉਹਨਾਂ ਨੇ ਸਿੱਖਿਆ ਵੀ ਗਰਮੀਆਂ ਦੇ ਵਿੱਚ ਕਿਵੇਂ ਭੋਜਨ ਸਟੋਰ ਕਰਨਾ। ਕਿਹਨਾਂ ਨੇ? ਮਨੁੱਖਾਂ ਨੇ। ਕਿੱਥੋਂ? ਕੀੜੀਆਂ ਤੋਂ। ਕੀੜੀਆਂ ਨੇ ਸਾਨੂੰ ਸਿਖਾਇਆ ਕਿ ਗਰਮੀਆਂ ਵਿੱਚ ਠੰਡਾ ਕਿਵੇਂ ਰਹਿਣਾ ਹੈ ਅਤੇ ਸਰਦੀਆਂ ਵਿੱਚ ਗਰਮ ਕਿਵੇਂ ਰਹਿਣਾ ਹੈ। ਠੀਕ ਹੈ। ਇਹ ਵੀ ਸਾਨੂੰ ਕੀੜੀਆਂ ਨੇ ਸਿਖਾਇਆ। ਭਾਵੇਂ ਅਸੀਂ ਇਹ ਸਿੱਖਿਆ ਹੋਵੇ ਜਾਂ ਨਾ, ਕੀੜੀਆਂ ਨੇ ਸਾਨੂੰ ਸ਼ਾਂਤੀ ਅਤੇ ਸਹਿਯੋਗ ਦੇ ਸਬਕ ਸਿਖਾਏ ਹਨ। ਠੀਕ ਹੈ ਬੇਟਾ। ਇਹ ਦੋ ਹਜ਼ਾਰ ਸੋਲਾਂ ਚ ਆਇਆ ਹੋਇਆ ਪੈਰਾ ਹੈਗਾ, ਆਪਾਂ ਪੜ੍ਹਦੇ ਹਾਂ ਇਹਦਾ। ਕਹਿੰਦਾ, ਕੀੜੀਆਂ ਨੂੰ ਦੁਨੀਆ ਦੇ ਕੀੜੇ ਮੰਨਿਆ ਜਾਂਦਾ। ਕਿਹੜੇ ਬੇਟਾ? ਮਜ਼ਬੂਤ, ਸਹਾਇਕ, ਲਾਲਚੀ, ਹਾਸੋਹੀਣੀ। ਠੀਕ ਹੈ। ਤਾਂ ਬੇਟਾ ਇੱਕ ਹੈਗਾ ਸੀ ਜੋਸ਼ੀਲੇ। ਠੀਕ ਹੈ। ਤਾਂ ਇਹਦੇ ਵਿੱਚ ਬੇਟਾ ਜੋਸ਼ੀਲੇ ਦੇ ਸਭ ਤੋਂ ਨੇੜੇ ਹੈਗਾ ਮਜ਼ਬੂਤ, ਪ੍ਰਬਲ। ਠੀਕ ਹੈ। ਕੀੜੀਆਂ ਨੂੰ ਦੁਨੀਆ ਦੇ ਸਭ ਤੋਂ ਮਜ਼ਬੂਤ ਜਾਂ ਜੋਸ਼ੀਲੇ ਕੀੜੇ ਮੰਨਿਆ ਜਾਂਦਾ ਹੈ। ਆਪਾਂ ਪੜ੍ਹਿਆ ਪੈਰੇ ਦੇ ਵਿੱਚ।
ਕਹਿੰਦਾ ਕੀੜੀਆਂ ਨੂੰ ਖਵਾਉਣ ਵਾਲੇ ਲੋਕ ਹਨ ਦਾਨੀ, ਸਹਿਯੋਗੀ, ਇਮਾਨਦਾਰ, ਅਮੀਰ। ਤਾਂ ਬੇਟਾ ਕਿਹੜਾ ਅਲਟਰਨੇਟਿਵ ਠੀਕ ਲੱਗਦਾ ਤੁਹਾਨੂੰ? ਆਪਾਂ ਬੇਟਾ ਪੈਰੇ 'ਚ ਕੀਤਾ ਸੀਗਾ, ਠੀਕ ਹੈ। ਤਾਂ ਉਹਨਾਂ ਨੂੰ ਦਾਨੀ ਮੰਨਿਆ ਜਾਂਦਾ ਕਿਉਂਕਿ ਉਹ ਉਹਨਾਂ ਦਾ ਜੀਵਨ ਆ ਜਿਹੜਾ ਖੁਸ਼ਹਾਲ ਹੋ ਜਾਂਦਾ। ਅੱਗੇ ਆ ਗਿਆ ਇੱਕ ਸੌ ਅਠੱਤਰ ਨੰਬਰ ਸਵਾਲ। ਕਹਿੰਦਾ ਦਾਨ ਇੱਕ ਅਜਿਹਾ ਕਾਰਜ ਹੈ ਜਿਸ ਵਿੱਚ ਸ਼ਾਮਿਲ ਹੈ ਮੰਗਣਾ, ਲੈਣਾ, ਪੁੱਛਣਾ, ਦੇਣਾ। ਤਾਂ ਬੇਟਾ ਦਾਨ ਦੇ ਵਿੱਚ ਸ਼ਾਮਿਲ ਕੀ ਹੈ? ਦੇਣਾ, ਠੀਕ ਹੈ। ਦਾਨ ਇਹੋ ਜਿਹਾ ਕਾਰਜ ਹੈ ਜਿਹਦੇ ਵਿੱਚ ਅਸੀਂ ਕੋਈ ਚੀਜ਼ ਦੂਜੇ ਨੂੰ ਦੇ ਦਿੰਦੇ ਹਾਂ, ਠੀਕ ਹੈ। ਕੁਦਰਤ ਉਹਨੂੰ ਮਲਟੀਪਲਾਈ ਕਰਕੇ ਮੋੜਦੀ, ਆਪਾਂ ਅਕਸਰ ਗੱਲ ਕਰਦੇ ਹੁੰਦੇ ਹਾਂ। ਅੱਗੇ ਆ ਗਿਆ ਬੇਟਾ, ਮੂਲ ਅਮਰੀਕੀਆਂ ਦੇ ਅਨੁਸਾਰ ਕੀੜੀਆਂ ਨੇ ਮਨੁੱਖ ਨੂੰ ਕੀ ਸਿਖਾਇਆ? ਠੀਕ ਹੈ, ਕਿ ਕਹਿੰਦਾ ਸਰਦੀਆਂ ਵਿੱਚ ਭੋਜਨ ਕਿਵੇਂ ਇਕੱਠਾ ਕਰਨਾ, ਗਰਮੀਆਂ ਵਿੱਚ ਠੰਡਾ ਕਿਵੇਂ ਰਹਿਣਾ, ਦੁਸ਼ਮਣਾਂ ਨਾਲ ਕਿਵੇਂ ਲੜਨਾ, ਚੰਗੀ ਕਿਸਮਤ ਕਿਵੇਂ ਬਣਾਈਏ। ਤਾਂ ਬੇਟਾ ਆਪਾਂ ਪੜ੍ਹਿਆ ਸੀ, ਇੱਕ ਤਾਂ ਗਰਮੀਆਂ 'ਚ ਭੋਜਨ ਕਿਵੇਂ ਇਕੱਠਾ ਕਰਨਾ ਉਹਦੇ ਬਾਰੇ, ਇਹ ਸਰਦੀਆਂ, ਇਹ ਨਹੀਂ ਹੈਗਾ ਆਨਸਰ। ਤੇ ਉਹਨੇ ਦੱਸਿਆ ਸੀ ਗਰਮੀਆਂ ਵਿੱਚ ਠੰਡੇ ਕਿਵੇਂ ਰਹਿਣਾ ਆ, ਠੀਕ ਹੈ। ਤਾਂ ਇਹ ਬੈਸਟ ਆਲਟਰਨੇਟਿਵ। ਦੁਸ਼ਮਣਾਂ ਨਾਲ ਕਿਵੇਂ ਲੜਨਾ, ਚੰਗੀ ਕਿਸਮਤ ਕਿਵੇਂ ਬਣਾਈਏ, ਇਹਨਾਂ ਬਾਰੇ ਗੱਲ ਨਹੀਂ ਕੀਤੀ। ਗਰਮੀਆਂ ਵਿੱਚ ਠੰਡਾ ਕਿਵੇਂ ਰਹਿਣਾ ਹੈ, ਆਪਾਂ ਪੈਰੇ ਦੇ ਵਿੱਚ ਪੜ੍ਹਿਆ ਸੀ ਸਰਦੀਆਂ ਵਿੱਚ ਗਰਮ ਕਿਵੇਂ ਰਹਿਣਾ ਹੈ, ਠੀਕ ਹੈ। ਇਹ ਅਮਰੀਕਾ ਦੇ ਮੂਲ ਨਿਵਾਸੀਆਂ ਨੇ ਕੀੜੀਆਂ ਨੇ ਜਿਹੜਾ ਇਹਨਾਂ ਦੇ ਬਾਰੇ ਦੱਸਿਆ, ਠੀਕ ਹੈ। ਅੱਗੇ ਬੇਟਾ ਇਹਦਾ ਲਾਸਟ ਸਵਾਲ ਆ ਗਿਆ, ਉਹ ਆਪਾਂ ਦੇਖਦੇ ਹਾਂ ਕੀ ਕਹਿੰਦਾ ਪਿਆ। ਕਹਿੰਦਾ ਸੰਪੰਨ ਦਾ ਅਰਥ ਹੈ ਰਾਜ ਭਗਤ, ਸਹਿਯੋਗੀ, ਅਮੀਰ, ਗਰੀਬ। ਸੰਪੰਨ, ਸਮਰਿੱਧ, ਅਮੀਰ, ਠੀਕ ਹੈ ਬੇਟਾ, ਇਹ ਸਾਰੇ ਇੱਕੋ ਹੀ ਅਰਥ ਹੈਗੇ ਆ। ਤਾਂ ਇਹਦਾ ਆ ਗਿਆ ਅਮੀਰ, ਸੰਪੰਨ, ਖੁਸ਼ਹਾਲ ਨੂੰ ਵੀ ਕਹਿ ਦਿੰਦੇ ਆ। ਇਹ ਸੀਗਾ ਬੇਟਾ ਇਹਦਾ ਨੌਵੇਂ ਸੈੱਟ ਦਾ ਲਾਸਟ ਪੈਰਾ। ਦਸਵਾਂ ਸੈੱਟ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।